ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਏਅਰਪੋਰਟ ਰੋਡ ਤੋਂ ਮੀਰਾਂਕੋਟ ਨੂੰ ਜਾਂਦਾ ਆ, ਲੁਹਾਰਕਾ ਰੋਡ ਜੋ ਜਗਦੇਵ ਕਲਾਂ ਨੂੰ ਜਾਂਦਾ, ਉਹਨੂੰ ਟੱਚ ਹੁੰਦੀ ਸਾਢੇ ਚਾਰ ਪੰਜ ਕਿਲੋਮੀਟਰ ਦਾ ਜਿਹੜਾ ਰੋਡ ਹੈ, ਉਸ ਤੇ ਅਸੀਂ ਖਲੋਤੇ ਹਾਂ। ਬਹੁਤ ਜ਼ਿਆਦਾ ਇਹਦੇ 'ਚ ਖੱਡੇ ਹੋ ਗਏ ਆ। ਇਹ ਰੋਡ ਦੋ ਹਜ਼ਾਰ ਅਠਾਰਾਂ ਉੱਨੀ ਨੂੰ ਬਣਨ ਲੱਗਾ ਸੀ। ਦੋ ਤਿੰਨ ਸਾਲ ਪਬਲਿਕ ਇਹਦਾ ਬੜਾ ਤਸ਼ੱਦਦ ਸਹਿਆ, ਦੁੱਖ ਸਹੇ ਵੀ ਆਉਣ ਜਾਣ ਦੀ ਬੜੀ ਤੰਗੀ। ਉਸ ਤੋਂ ਬਾਅਦ 'ਚ ਦੋ ਹਜ਼ਾਰ ਇੱਕੀ ਵਿੱਚ ਕੰਪਲੀਟ ਹੋ ਗਿਆ ਤੇ ਕੰਪਲੀਟ ਹੋਣ ਤੋਂ ਬਾਅਦ ਚ ਸੀਵਰੇਜ ਪੈ ਕੇ ਬਹੁਤ ਵਧੀਆ ਗੱਲ ਆ, ਪਰ ਇਹ ਬਾਈ 'ਚ ਫਿਰ ਟੁੱਟਣਾ ਸ਼ੁਰੂ ਹੋ ਗਿਆ। ਹਰ ਤਿੰਨ ਸੌ ਮੀਟਰ ਦੇ ਵਿੱਚ ਇਹਦੇ ਤੇ ਘੱਟ ਤੋਂ ਘੱਟ ਨਹੀਂ ਦਸ ਮੀਟਰ ਦਾ ਲੰਬਾ ਖੱਡਾ ਪੈ ਗਿਆ, ਜਿਹਦੇ ਵਿੱਚ ਆਉਣਾ ਜਾਣਾ ਬੜਾ ਮੁਸ਼ਕਲ ਹੋ ਗਿਆ। ਜੇ ਕੋਈ ਰਾਤ ਬਰਾਤੇ ਬਜ਼ੁਰਗ ਜਾਂ ਹਾਰਟ ਦਾ ਮਰੀਜ਼ ਜਾਂ ਡਿਲੀਵਰੀ ਵਾਲਾ ਕੋਈ ਪਰਿਵਾਰ ਹਸਪੀਟਲ ਦੀ ਸੁਵਿਧਾ ਵਾਸਤੇ ਜਾਂਦਾ ਤੇ ਹੋ ਸਕਦਾ ਕਿ ਰਸਤੇ ਵਿੱਚ ਕੋਈ ਅਣਹੋਣੀ ਹੋ ਸਕਦੀ ਆ, ਕਿਉਂਕਿ ਇੰਨੇ ਖੱਡੇ ਆ ਤੇ ਇੰਨਾ ਅਪ ਡਾਊਨ ਆ। ਇਹ ਸਾਰੀ ਜਿਹੜੀ ਆ ਪ੍ਰੋਬਲਮ ਨੂੰ ਦੇਖਦੇ ਹੋਏ ਅਸੀਂ ਡੀਸੀ ਸਾਹਿਬ ਨੂੰ ਚਿੱਠੀ ਦਿੱਤੀ। ਉਹਨਾਂ ਨੇ ਮਾਰਕ ਕਰਕੇ ਪਰਸੋਂ ਆਹ ਚਿੱਠੀ ਅਸੀਂ ਡੀਸੀ ਸਾਹਿਬ ਨੂੰ ਦਿੱਤੀ ਆ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਦੀ ਟੀਮ ਵੱਲੋਂ, ਕਿਉਂਕਿ ਸਾਰੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਤਾਂ ਕਰਕੇ ਇਹਨਾਂ ਨੇ ਲੱਖਾਂ ਰੁਪਈਆ ਲਾ ਕੇ ਐਨਓਸੀਆਂ ਨਕਸ਼ਿਆਂ ਦੇ ਉੱਤੇ ਆਪਣੀਆਂ ਕਲੋਨੀਆਂ ਵਿੱਚ ਵਸਣ ਆਏ, ਪਰ ਮੇਨ ਰੋਡ ਦੀ ਇਹ ਦਸ਼- ਦੁਰਦਸ਼ਾ ਵੇਖ ਕੇ ਕੋਈ ਇਹ ਰੋਡ ਤੇ ਆਉਂਦਾ ਹੀ ਨਹੀਂ। ਔਰ ਇਹ ਪਬਲਿਕ ਰੋਡ ਆ, ਜਦੋਂ ਵੀ ਹਾਈਵੇ ਬੰਦ ਹੁੰਦਾ ਹੈ ਤੇ ਇਹ ਰੋਡ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਚਾਲੀ ਚਾਲੀ ਟਨ ਦੇ ਟਰਾਲੇ ਵੀ ਆਉਂਦੇ ਆ। ਤੇ ਇਹ ਜਿਹੜਾ ਵਾ ਚਾਰ ਸਾਲ ਹੋਏ ਅਜੇ ਤੇ ਇਹ ਰੋਡ ਪੂਰੀ ਤਰ੍ਹਾਂ ਧਵਸਤ ਹੋ ਚੁੱਕਿਆ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਿਹੜੇ ਵੀ ਅਧਿਕਾਰੀ ਦੇ ਅੰਡਰ ਆਉਂਦਾ, ਇਹਦੀ ਰਿਪੇਅਰ ਕੀਤੀ ਜਾਵੇ। ਅਸੀਂ ਐਮਐਲਏ ਜਸਵਿੰਦਰ ਸਿੰਘ ਹਲਕਾ ਅਟਾਰੀ, ਉਹਨਾਂ ਨੂੰ ਵੀ ਕਾਪੀ ਦਿੱਤੀ ਆ, ਚੀਫ ਇੰਜੀਨੀਅਰ ਪੀਡਬਲਯੂਡੀ ਨੂੰ ਵੀ ਕਾਪੀ ਕੀਤੀ ਆ ਔਰ ਡੀਸੀ ਸਾਹਿਬ ਨੂੰ ਵੀ ਅਸੀਂ ਇਹਦੀ ਅ, ਜਿਹੜੀ ਆ ਮੁਰੰਮਤ ਵਾਸਤੇ ਦੇ ਕੇ ਆਏ ਆ। ਤੇ ਸਾਡੀ ਇਹ ਅਪੀਲ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਮੁਰੰਮਤ ਕੀਤਾ ਜਾਵੇ ਤਾਂ ਜੋ ਇਹ ਰੋਡ ਫਿਰ ਤੋਂ ਲੋਕ ਚੰਗੇ ਤਰੀਕੇ ਨਾਲ ਲੰਘ ਸਕਣ।
ਇਹ ਹਾਦਸਾ ਹੋਣ ਤੋਂ ਬਚ ਸਕਣ। ਬਹੁਤ ਸੇ ਹਾਦਸੇ ਹੁੰਦੇ ਨੇ, ਬਜ਼ੁਰਗ ਡਿੱਗਦੇ ਨੇ, ਬੱਚੇ ਡਿੱਗਦੇ ਨੇ, ਔਰਤਾਂ ਸਕੂਟਰੀ ਤੋਂ ਫਿਸਲ ਜਾਂਦੀਆਂ, ਪਰ ਉਹਨਾਂ ਦਾ ਕਿਤੇ ਵੀ ਕੋਈ ਜਵਾਬਦੇਹ ਨਹੀਂ ਆ। ਤੇ ਇਸ ਕਰਕੇ ਅੱਜ ਅਸੀਂ ਇੱਥੇ ਇਕੱਤਰਤਾ ਬਣਾ ਕੇ ਸਾਰਿਆਂ ਨੇ ਮਿਲ ਕੇ, ਜਿਹਦੇ ਵਿੱਚ ਬ੍ਰਿਗੇਡੀਅਰ ਦੱਤਾ ਸਾਹਿਬ, ਕਰਨਲ ਢਿੱਲੋਂ ਸਾਹਿਬ ਇਹ ਇੱਥੇ ਹਾਜ਼ਰ ਨੇ ਸਾਡੇ ਨਾਲ, ਹੋਰ ਕੈਪਟਨ ਰਣਜੀਤ ਸਾਹਿਬ, ਤੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਕੀ ਸਮੱਸਿਆ ਆ ਰਹੀ ਹੈ, ਆਪਣੇ ਦੋ ਦੋ ਅਲਫਾਜ਼ ਵਿੱਚ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰੋਡ ਜਿਹੜੀ ਆ ਇੱਕੀ ਦੇ ਵਿੱਚ ਬਣੀ ਆ ਔਰ ਬਹੁਤ ਜਲਦੀ ਇਹਦੀ ਹਾਲਤ ਖਸਤਾ ਹੋ ਗਈ ਹੈ। ਇਹਦੇ ਤੇ ਏਅਰਪੋਰਟ ਰੋਡ ਤੋਂ ਲੈ ਕੇ ਲੋਹਾਰਕਾ ਰੋਡ ਤੱਕ ਜਿੱਦਾਂ ਦੀ ਆ ਕੰਡੀਸ਼ਨ ਤੁਸੀਂ ਦੇਖੀ ਆ ਵੀਡੀਓ ਦੇ ਵਿੱਚ, ਇਹ ਸੇਮ ਕੰਡੀਸ਼ਨ ਹੈ। ਹਾਰਡਲੀ ਵਿੱਚੋਂ ਕੋਈ ਪੀਸ ਜਿਹੜਾ ਠੀਕ ਹੈ, ਨਹੀਂ ਤਾਂ ਸਾਰੀ ਰੋਡ ਬਹੁਤ ਖਰਾਬ ਹੋ ਚੁੱਕੀ ਹੈ, ਜਿਹਦੇ ਤੇ ਬਹੁਤ ਵੱਡੇ ਵੱਡੇ ਹਾਦਸੇ ਹੋਣ ਦੀ ਸੰਭਾਵਨਾ ਹੈ। ਇਸ ਉਸ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਏ, ਸੋ that ਕੋਈ ਐਸਾ ਇੰਸੀਡੈਂਟ ਜਾਂ ਕੋਈ ਹਾਦਸਾ ਨਾ ਵਾਪਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
इस रास्ते का हालत इतना ख़राब हो गया है कि इसमें कभी भी हादसा हो सकता है, जानलेवा भी हो सकता है। तो इसीलिए अपील है कि ये जल्दी से जल्दी रास्ता रिपेयर हो, जिससे कि यहाँ पे लोग इतने जो हज़ारों में रहते हैं, उनका आना जाना सेफली हो सके।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਬੇਨਤੀ ਹੈ ਕਿ ਜੋ ਕੁਛ ਇਸ ਰੋਡ ਦੇ ਬਾਰੇ ਮੇਰੇ ਸੱਜਣ ਮਿੱਤਰਾਂ ਨੇ ਕਿਹਾ ਵਾ, ਉਹ ਰੀਅਲ ਚੀਜ਼ ਤੁਸੀਂ ਦੇਖ ਹੀ ਚੁੱਕੇ ਜੇ ਕਿ ਜਗ੍ਹਾ ਜਗ੍ਹਾ ਤੇ ਹਰ ਦੋ ਸੌ ਸੌ ਪੰਜਾਹ ਗਜ ਤੇ ਇਹ ਖੱਡੇ ਪਏ ਹੋਏ ਆ। ਇੱਥੋਂ ਤੱਕ ਕਿ ਇਹ ਸਿਰਫ ਚਾਰ ਕਿਲੋਮੀਟਰ ਦਾ ਏਰੀਆ ਵਾ, ਇਹ ਮੀਰਾਂਕੋਟ ਚੌਂਕ ਤੋਂ ਲੈ ਕੇ ਤੇ ਮੀਰਾਂਕੋਟ ਅ, ਲੋਹਾਰਕਾ ਰੋਡ ਤੱਕ ਲਿੰਕ ਰੋਡ ਆ, ਤੇ ਇਹਦੀ ਕੰਡੀਸ਼ਨ ਮਤਲਬ ਜਿਉਂ ਬਣਿਆ ਤਿਉਂ ਹੀ ਟੁੱਟਣਾ ਸ਼ੁਰੂ ਹੋ ਗਿਆ ਕਿ ਇਹ ਨੇ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ। ਦੂਸਰਾ ਹੈ ਕਿ ਜੋ ਚੌਂਕ ਦੇ ਵਿੱਚ ਜਿੰਨੀਆਂ ਫੈਕਟਰੀਆਂ ਦਾ ਵੇਸਟੇਜ ਜਾਂ ਜਾਂਦਾ ਵਾ, ਜਦੋਂ ਕਲੋਨੀਆਂ ਦਾ ਵੇਸਟੇਜ ਜਾਂਦਾ ਵਾ, ਸਾਰਾ ਉਹ ਚੌਂਕ ਦੇ ਵਿੱਚ ਉਹ ਲੀਕੇਜ ਕਰਦਾ ਵਾ। ਉਹ ਕੋਈ ਧਿਆਨ ਨਹੀਂ, ਉਹ ਅ, ਬੜੀ ਮੁਸ਼ਕਲ ਨਾਲ ਮਤਲਬ ਕਿ ਇਹ ਮਹੀਨੇ ਕੁ ਬਾਅਦ ਉਹ ਕਰਦੇ ਸਾਫ਼, ਫਿਰ ਮਹੀਨੇ ਵਿੱਚ ਫਿਰ ਉਹ ਬਲੋ।